డాక్టర్ చీమా ਜੀ ਚਾਹ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੋਣੀ ਕਰੇ ਨੂੰ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂਗੀ ਫਿਰ ਜ਼ਰੂਰ ਦੱਸਾਂਗਾ ਅੱਜ ਆਵਾਜ਼ ਵੀ ਪਾਰਟੀ ਸ਼ਾਮਲ ਹੋ ਗਈ ਹਾਂਜੀ ਉਹ ਮੇਰਾ ਵੀ ਕੀ ਇੱਥੇ ਹੋ ਗਿਆ ਇੱਕ ਲੀਡਰ ਸ਼ਾਮਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਲ ਹੋ ਗਏ ਪਹਿਲਾਂ ਵੀ ਇਹ ਜੀਆਂ ਸਮੂਲੀਅਤ ਬੜੇ ਵੱਡੇ ਪੱਦਰ ਤੇ ਹੋਈਆਂ ਨੇ ਮਗਰ ਰਿਜ਼ਲਟ ਕੁਝ ਹੋਰ ਆਇਆ ਲੋਕ ਮੋਕਾ ਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਇਰਾਦੇ ਦੇ ਨੇ ਬਦਲਾਵ ਦਾ ਸੰਤਾਪ ਝੰਡਾ ਰਹੇ ਆ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਕੋਈ ਤੁਸੀਂ ਦਲ ਬਦਲੂਆਂ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ ਹਾਂ ਜੀ ਦੇਖਦੇ ਹਾਂ ਦਲ ਬਦਲੂਆਂ ਦੀ ਰਾਜਨੀਤੀ ਨੂੰ ਕਿ ਦਲ ਬਦਲ ਜਾਣੇ ਇਹ ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ ਕਿਉਂਕਿ ਪੰਜਾਬ ਵਾਸਤੇ ਕਿ ਦੇਸ਼ ਵਾਸਤੇ ਕਿ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ ਸਭ ਕੋਈ ਇੱਧਰੋਂ ਫੜਿਆ ਕੋਈ ਉੱਧਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ ਇੱਧਰੋਂ ਇਹ ਕਹਿੰਦੇ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋਈ ਲੱਭਦਾ ਹੁਣ ਵਜ਼ੀਰਾਂ ਨੂੰ ਟਿਕਟਾਂ ਦੇਣੀਆਂ ਪੈਗੀਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਚੂਠ ਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਖਾਇਆ ਅੱਜ ਵੀ ਸਬਕ ਸਿਖਾਉਣਗੇ ਸਰ ਸੁਚਾਸਨ ਸਿੰਘ ਮਾਦਾਵ ਰਾਜੀਵੂਸੀ ਮੈਂਬਰ ਨੇ ਪ੍ਰੈਸ ਕਾਨਫਰੰਸ ਕਰਕੇ ਜੱਗੇ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਿਤ ਨਾ ਹੋ ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ ਦਾ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਹੈ ਲੋਕਾਂ ਨੇ ਫੈਸਲਾ ਕਰਨਾ ਕਿ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਲਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਜਿਲੋਂ ਅਕਾਲੀ ਹੈ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪੰਦਰਾਂ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫੇਰ ਉਹ ਜ਼ਰੂਰ ਨਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤੱਕੜੀ ਨੂੰ ਕਾਮਯਾਬ। ਕੁਝ ਵੇਖਿਆ ਜਿਹੜਾ ਫੌਜੀ ਹਾਦਸਾ ਹੋਇਆ ਜੀ ਉਹ ਚਰਨਜੀਤ ਚੰਨੀ ਹਰਾਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪਲਵਾਮਾ ਅਟੈਕ ਕਰਵਾ ਦਿੱਤਾ ਗਿਆ ਸੀ ਇਹ ਸਟੰਟ ਬਾਜੀ ਹੈ ਜਿਹੜੇ ਹੁਣ ਵੀ ਸਟੰਟ ਬਾਜੀ ਹੈ ਜੀ। ਤੇ ਕੋਈ ਚੰਨੀ ਸਾਫ ਨਾ ਜੀ ਬਹੁਤ ਕੁਝ ਕਹਿ ਗਏ ਆ। ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ ਜੇ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮਐਲਏ ਉਹਦੇ ਬਾਰੇ ਕਹਿੰਦਾ ਚੰਦੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲਓ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਹਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ ਸੋ ਮੇਰਾ ਵੀਰ ਕੁਝ ਬੋਲ ਸਕਦਾ ਕੋਈ ਇੰਨੀ ਗੰਭੀਰਤਾ ਨਾਲ ਨਾ ਲਓ ਮਗਰ ਮੈਂ ਇਹ ਜੇ ਬਿਆਨਾਂ ਦੀ ਨਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਿਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਯਾਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਸ਼ਹਾਦਤ ਤੇ ਸਿਆਸਤ ਕੀਤੀ ਜਾ ਰਹੀ ਹੈ ਇਹ ਬਿਆਨ ਬੜੇ ਸਸ ਤੋਂ ਜਿਹਦੀ ਨਹੀਂ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰ। ਆਲਓਵਰ ਇੰਡੀਆ 'ਚ ਗੱਟ ਜੋੜਾ ਹੈ ਕਾਂਗਰਸ ਆਪ ਉਹ ਇੱਥੇ ਖੜੇ ਨਹੀਂ ਇੱਥੇ ਵੀ ਗੱਟ ਜੋੜਾ ਹੈ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਪਰਚੇ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ ਚ ਇਹਨਾਂ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਤਿਕਰਤਾ ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੱਡੀ ਵੱਡੀ ਕੁਰਬਾਨੀ ਆ ਤੇ 1 ਜੂਨ ਭੁੱਲ ਗਿਆ ਫਿਰ ਭਗਵੰਤ ਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲੱਕਾਂ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਦਿਨ ਨੂੰ ਫਿਰ ਸਹੀ ਠਰਾ ਰਹੇ ਭਗਵੰਤ ਮਾਨ ਨੇ ਇਸ ਲਈ ਇਹ ਗੱਠ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਹੋ ਰਹੇ ਤਾਂ ਤਾਂ ਸਵਾਲ ਪੁੱਛ ਲਵੇ ਕਿ ਮੈਨੂੰ ਕਹਿੰਦੇ ਕਿ ਤੂੰ ਸਹੀ ਗੱਲ ਤੇ ਵੀ ਨਹੀਂ ਖਲੋਇਆ ਤੇ ਮੈਂ ਗੁਰੂ ਨੂੰ ਅੱਗੇ ਹਕਾਸ ਕਰਕੇ ਗਿਆ ਸੀ ਉਸ ਦਿਨ ਪ੍ਰੈਸ ਕਾਨਫਰੰਸ ਤੇ ਗਿਆ ਸੀ ਸੱਚੇ ਪਾਤਸ਼ਾਹ ਮੇਰੇ ਕੋਲ ਸਿਆਸਤ ਨਾ ਕਰਾਮੀ ਕੱਲਾ ਉਸ ਬੇਟੀ ਦਾ ਦਰਦ ਮੈਂ ਦੱਸੇ ਚੱਲਿਆ ਉਹ ਤੋਂ ਵੱਧ ਮੈਂ ਗੱਲ ਨਹੀਂ ਕਰੀ ਉਹ ਮੈਂ ਕਰਕੇ ਉਸ ਤੋਂ ਮੁੜ ਕੇ ਆਇਆ ਉਸ ਤੋਂ ਮੈਂ ਪੋਲਿਟਿਕਸ ਨਹੀਂ ਕੀਤੀ ਮਗਰ ਇਹ ਕਿ ਤੱਕ ਬਦਲਾਅ ਦਾ ਮੁੱਖ ਮੰਤਰੀ ਚੰਗਾ ਹੈ ਜਦੋਂ ਸੋਚਿਆ ਸੀ ਲਗਾਦਾ ਮੁੰਡਾ ਬੜਿਆ ਗਿਆ ਕਿਸੇ ਕੰਮ 'ਚ ਦੁਖਦਾਈ ਕਰਨਾ ਮੈਂ ਉਸ ਗੱਲ ਨੂੰ ਚੰਗਾ ਨਹੀਂ ਸਮਝਿਆ ਹਰ ਕੋਈ ਪਿਓ ਨਹੀਂ ਚਾਹੁੰਦਾ ਇਹ ਜਹਾਜ਼ ਬਣੇ ਮਗਰ ਮੁੱਖ ਮੰਤਰੀ ਦਾ ਕੋ ਲੈਵਲ ਉੱਥੇ ਟਵੀਟ ਕਰਕੇ ਸੋਸ਼ਲ ਮੀਡੀਆ 'ਚ ਪਾਉਂਦਾ ਕਹਿੰਦਾ ਹੁਣ ਉਹਦਾ ਨਾਮ ਨਹੀਂ ਬਣਦਾ ਉਹਦਾ ਮਤਲਬ ਇਥੇ ਕੀ ਕਿ ਤੂੰ ਆਪ ਦੀ ਬੇਟੀ ਦਾ ਕੰਪੈਰੀਸ਼ਨ ਆਪ ਦੀ ਬੇਟੀ ਦੀ ਤੂੰ ਤੁਲਨਾ ਉਦੋਂ ਨਾਲ ਕਰਦੇ ਤੇ ਜਿੰਨੀ ਬਾਲਸਿਕ ਤਾਂ ਜਿੱਗੀ ਹੋਈ ਹੈ ਇਸ ਤੋਂ ਅੰਦਾਜ਼ਾ ਲਾ ਲ। ਔਰ ਮੈਨੂੰ ਮਜਬੂਰਨ ਕਹਿਣਾ ਪਿਆ ਕਿ ਅਫਸੋਸ ਹੈ ਕਿ ਮੁੱਖ ਮੰਤਰੀ ਇਹ ਜੀ ਕਰਤੀ ਪੋਲਟਿਕਸ ਕਰਦਾ। ਇੱਕ ਇਹ ਨੀਵੇਂ ਪੱਧਰ ਦੀ ਪੋਲਟਿਕਸ ਕਰਦਾ, ਇੱਕ ਕੱਟ ਗਿਆ ਪੋਲਟਿਕਸ ਕਰਦਾ। ਮਗਰ ਮੈਨੂੰ ਕਹਿਣਾ ਪੈ ਗਿਆ ਮੈਂ ਤਾਂ ਉਹ ਤਾਂ ਸੱਚਾ ਮਗਰ ਉਹ ਲੁੱਚਾ। ਇਹ ਚੇਤੇ ਬੱਚਾ ਲੱਗਦੀਆਂ ਮੇਰੇ ਨਾਂ ਤੇ ਹੋਊ ਨੂੰ ਬਸ ਲੱਗ ਗਈ। ਕਿਉਂਕਿ ਮੈਂ ਹਾਂ ਡਰੀ ਦਾ ਗੁਰੂ ਤੋਂ ਡਰੀ ਦਾ ਗੁਰੂ ਦੀ ਸੰਗਤ ਤੋਂ ਡਰੀ ਦਾ ਮੈਂ ਉਹਦਾ ਨਹੀਂ ਪਰ ਮੈਂ ਅਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੇ ਨਾ ਚ ਜਾਣਾ ਆਣਾ ਜਾਣਾ ਚਾਹਤ ਪੰਜਾਬ ਦੇ ਕੰਮ ਆ ਜਾਣਾ ਇਹ ਸਾਨੂੰ ਫਿਰਸੇ ਚ ਪੜਾਇਆ ਗਿਆ ਮੇਰੇ ਤੋਂ ਪਹਿਲਾ ਮੈਂ ਸਮਝਦਾ ਸੀ ਮਾ ਸਾਹਿਬ ਨੇ ਅਸਾਚੇ ਵਕੀਲ ਚੰਗਾ ਹੋਵੇ ਨਾ ਜੀ ਫਿਰ ਜੱਜ ਨੂੰ ਵੀ ਕੋਈ ਗੱਲ ਦੀ ਦਲੀਲ ਕੋਈ ਰਹਿ ਨਹੀਂ ਜਾਂਦੀ ਔਰ ਜੱਜ ਸਾਹਿਬ ਨੇ ਫਿਰ ਫੈਸਲਾ ਹੀ ਸੁਣਾਣਾ ਹੁੰਦਾ ਪ੍ਰੀਤੀ ਦੀ ਸ਼ੁਰੂਆਤ ਕੀਤੀ ਸੀ ਤੇ ਉਸ ਵੇਲੇ ਅਸੀਂ ਬਹੁਤ ਲੰਬਾ ਸਮਾਂ ਇਕੱਠਿਆਂ ਕਨਵਲ ਇਲਾਕੇ ਦੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਦਿਨ ਰਾਤ ਬਾਦਮ ਜਿੰਦਾਬਾਦ ਬਾਬਾ ਸੁਖਬੀਰ ਸਿੰਘ ਬਾਦਮ ਜਿੰਦਾਬਾਦ ਫਤਿਹ ਕਾਟੇ ਲਗਭਗ 11 ਮਹੀਨੇ ਸਾਡੇ ਕੋਲ ਉਦੋਂ ਦੇ ਅੱਖਾਂ ਲਾ ਕੇ ਬੈਠੇ ਹੁਣ ਵੀ ਆ ਗਏ ਫੋਨ ਵੀ ਆ ਗਏ ਪਰ ਅਸੀਂ ਉਹ ਵਿਹੋੜੀ ਇਹਨਾਂ ਨੂੰ ਥੋੜਾ ਬੋਤਾ ਧੰਵਾਦ ਆ ਸਾਡੇ ਕਵੀਸ਼ਰੀ ਜਥੇ ਦਾ ਜਿਹੜਾ ਸਾਨੂੰ ਮਨਾ ਕੇ ਬੜੇ ਸੋਹਣੇ ਇਹਨਾਂ ਦਾ ਵੀ ਧੰਵਾਦ ਹੈ ਜੀਥਿਆ ਸਾਹਿਬ ਦਾ ਵੀ ਨਾਲ ਸਾਹਿਬ ਦਾ ਵੀ ਆਏ ਬੜੇ ਪਿਆਰ ਸਤਕਾਰ ਦੇ ਨਾਲ ਆ ਇੱਕ ਟੇਕ ਹੀ ਕਹਿ ਕੇ ਆਇਆ